ਸਤਿ ਸ਼੍ਰੀ ਅਕਾਲ ਦੋਸਤੋ, ਜਿੰਨੇ ਵੀ ਨਵੇਂ ਵੀਰ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਦੇ ਬਟਨ ਨੂੰ ਦਬਾ ਲਓ ਤਾਂ ਕਿ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਆਓ ਦੋਸਤੋ, ਤਾਜੀ ਸੂਈ ਝੋਟੀ ਬਾਰੇ ਕਰੀਏ ਗੱਲਬਾਤ। ਲਓ ਵੀ ਦੋਸਤੋ, ਤੁਹਾਡੇ ਲਈ ਪਲੂਣ ਝੋਟੀ ਲੈ ਕੇ ਆਏ ਆ, ਬਹੁਤ ਚੰਗੀ ਆ। ਬਾਕੀ ਥਣ ਹਵਾਨਾ ਦੇਖ ਸਕਦੇ ਹੋ ਤੇ ਚਾਰੇ ਥਣ ਫਲੀਆਂ ਵਰਗੇ ਆ ਇੱਕੋ ਜੇ, ਤੇ ਪਲੂਣ ਝੋਟੀ ਹੈਗੀ। ਸੂਈ ਨੂੰ ਹਜੇ ਦੋ ਤਿੰਨ ਦਿਨ ਹੋਏ ਹੈਗੇ ਤੇ ਬਾਰਾਂ ਲੀਟਰ ਮਾਲਕ ਕਹਿੰਦੇ ਦੁੱਧ ਕੱਢ ਦੂਗੀ ਇਹ ਝੋਟੀ। ਬਾਕੀ ਚਾਰ ਸਪੇਰਿਓਂ ਦੇਖ ਸਕਦੇ ਹੋ ਤੇ ਦੇਖ ਪਰਖ ਕੇ ਖਰੀਦ ਸਕਦੇ ਹੋ ਦੋਸਤੋ। ਤੇ ਸਿੰਗੀ ਬਹੁਤ ਵਧੀਆ ਗੋਲ ਸਿੰਗੀ ਲੱਗੀ ਹੈ ਝੋਟੀ ਦੇ, ਤੇ ਚਾਰ ਸਪੇਰੋਂ ਵੀਡੀਓ ਦੇ ਵਿੱਚ ਝੋਟੀ ਦੇਖ ਸਕਦੇ ਹੋ, ਸੁਨੱਖੀ ਆ ਪੂਰੀ ਝੋਟੀ। ਜੇ ਕਿਸੇ ਵੀਰ ਨੇ ਖਰੀਦਣੀ ਹੋਵੇ, ਬਾਈਆਂ ਦਾ ਨੰਬਰ ਵੀਡੀਓ ਦੇ ਵਿੱਚ ਚੱਲ ਰਿਹਾ। ਡੇਢ ਲੱਖ ਮਾਲਕ ਵੀ ਡਿਮਾਂਡ ਕਰਦੇ ਹੈਗੇ, ਮੌਕੇ ਤੇ ਇੱਕ ਲੱਖ ਤੀਹ ਹਜ਼ਾਰ ਦੀ ਝੋਟੀ ਤੁਹਾਨੂੰ ਦੇ ਦੇਣਗੇ। ਜੇ ਕਿਸੇ ਵੀਰ ਨੇ ਖਰੀਦਣੀ ਹੋਵੇ, ਬਾਈਆਂ ਨਾਲ ਬੇਫਿਕਰ ਹੋ ਕੇ ਕਾਲ ਕਰ ਸਕਦੇ ਹੋ। ਆਪਣਾ ਨੰਬਰ ਵੀ ਵੀਡੀਓ ਦੇ ਵਿੱਚ ਚੱਲ ਰਿਹਾ, ਕਿਸੇ ਵੀਰ ਨੇ ਐਡ ਲਵਾਉਣੀ ਹੋਵੇ। ਧੰਨਵਾਦ।